ਉਹਦੇ ਵਿੱਚ ਜੋ ਡੈੱਡ ਬੋਡੀ ਮਿਲੀ ਸੀ, ਉਹਦੇ ਵਿੱਚ ਆਪਾਂ ਉਹਨਾਂ ਦੇ ਫਾਦਰ ਦੇ ਬਿਆਨ 'ਤੇ, ਲੜਕਾ ਜਿਹੜਾ ਮ੍ਰਿਤਕ ਹੈ ਉਹਦੇ ਫਾਦਰ ਦੇ ਬਿਆਨ 'ਤੇ ਐਫ ਆਈ ਆਰ ਦਰਜ ਕੀਤੀ ਸੀ ਬਾਏ ਨੇਮ, ਔਰ ਦੋਸ਼ੀ ਦਾ ਨਾਮ ਸਤਿੰਦਰ ਸਿੰਘ ਜਿਹੜਾ ਹੈਗਾ ਉਰਫ ਸਾਹਿਲ ਹੈ, ਉਹਨੂੰ ਅਸੀਂ ਕੱਲ੍ਹ ਅਰੈਸਟ ਕੀਤਾ ਔਰ ਅਰੈਸਟ ਕਰਕੇ ਜਿਹੜਾ ਹੈਗਾ ਜਿਹੜੀ ਅਸੀਂ ਮੁੱਢਲੀ ਪੁੱਛਗਿੱਛ ਕੀਤੀ ਹੈ, ਉਹ ਤੋਂ ਉਹ ਤੋਂ ਇਹ ਗੱਲ ਸਾਹਮਣੇ ਆਈ ਹੈ ਵੀ ਇਹ ਦੋਨੋਂ ਜਿਹੜੇ ਹੈਗੇ ਇਕੱਠੇ ਰਹਿੰਦੇ ਸੀਗੇ, ਮਰਡਰ ਮਰਨ ਵਾਲਾ ਮੁੰਡਾ ਅਤੇ ਜਿਹੜਾ ਦੋਸ਼ੀ ਹੈ।
ਇੱਟਾਂ ਦੇ।
ਔਰ ਇਹਨਾਂ ਦੇ ਖਿਲਾਫ ਪਹਿਲਾਂ ਵੀ ਥਾਣਾ ਕੋਤਵਾਲੀ ਨਾਭਾ ਵਿਖੇ ਇੱਕ ਤਿੰਨ ਸੌ ਉਨਾਸੀ ਬੀ ਦਾ ਖੋਹ ਦਾ ਇੱਕ ਮੁਕੱਦਮਾ ਦਰਜ ਹੋਇਆ ਸੀਗਾ, ਜਿਹਦੇ ਵਿੱਚ ਪੁੱਛਗਿੱਛ ਦੌਰਾਨ ਦੋਸ਼ੀ ਨੇ ਦੱਸਿਆ ਕਿ ਉਹ ਮੁਕੱਦਮੇ ਦੇ ਵਿੱਚ ਜਿਹੜਾ ਮ੍ਰਿਤਕ ਲੜਕਾ ਜੋਰਾਵਰ ਸਿੰਘ ਸ਼ੰਟੀ, ਉਹਨੇ ਮੇਰਾ ਨਾਂ ਲਿੱਤਾ, ਮੈਨੂੰ ਮੁਕੱਦਮੇ ਦੇ ਵਿੱਚ ਮੈਂ ਉਹਦੇ ਕਰਕੇ ਜਿਹੜਾ ਹੈਗਾ ਮੇਰਾ ਮੁਕੱਦਮੇ ਦੇ ਵਿੱਚ ਨਾਮ ਆਇਆ, ਉਹਨੇ ਮੇਰਾ ਮੈਨੂੰ ਫਸਾਉਣ ਦੀ ਕੋਸ਼ਿਸ਼ ਕੀਤੀ, ਜਿਹਦੇ ਕਰਕੇ ਉਹ ਮਨ ਦੇ ਵਿੱਚ ਖੁੰਦਕ ਰੱਖਦਾ ਸੀਗਾ। ਜਦੋਂ ਇਹ ਪਰਸੋਂ ਚੌਥੇ ਇਕੱਠੇ ਹੋਏ ਨੇ, ਜਿਸ ਦਿਨ ਮਰਡਰ ਹੋਇਆ, ਤਾਂ ਉਦੋਂ ਇਹਨਾਂ ਨੇ ਕੋਈ ਨਸ਼ਾ ਵਗੈਰਾ ਕੀਤਾ। ਨਸ਼ਾ ਕਰਨ ਦੌਰਾਨ ਵੀ ਇਹਨਾਂ ਦਾ ਜਿਹੜਾ ਹੈਗਾ ਆਪਸ ਦੇ ਵਿੱਚ ਕਲੇਸ਼ ਹੋਇਆ, ਆਪਸ ਦੇ ਵਿੱਚ ਮਾੜਾ ਮੋਟਾ ਤੂੰ ਤੂੰ ਮੈਂ ਮੈਂ ਹੋਈ ਹੈ। ਦੋਸ਼ੀ ਦੇ ਪੁੱਛਗਿੱਛ ਦੌਰਾਨ ਉਹਨੇ ਦੱਸਿਆ ਕਿ ਮ੍ਰਿਤਕ ਲੜਕੇ ਨੇ, ਜੋਰਾਵਰ ਸਿੰਘ ਸ਼ੰਟੀ ਨੇ ਮੈਨੂੰ ਗਾਲੀ ਗਲੋਚ ਵੀ ਕੀਤਾ, ਜਿਸ ਕਰਕੇ ਉਹਨੇ ਇਹ ਘਟਨਾ ਨੂੰ ਅੰਜਾਮ ਦਿੱਤਾ।
ਘਟਨਾ 'ਚ ਕੀ ਵਰਤਿਆ ਗਿਆ, ਜਿਵੇਂ ਛੱਤ ਦੇ ਉੱਪਰ ਲਾਸ਼ ਕਿਵੇਂ ਪਹੁੰਚੀ?
ਹਾਂਜੀ, ਇਹ ਦੋਨੇ ਮਤਲਬ ਉੱਥੇ ਪਲੈਨਿੰਗ ਦੇ ਅਕੋਰਡਿੰਗ ਇਹ ਉਹਨੂੰ ਉੱਥੇ ਲੈ ਗਿਆ ਹੋਸਪਿਟਲ ਦੇ ਉੱਪਰ, ਬਿਲਡਿੰਗ ਦੇ ਉੱਪਰ, ਉੱਥੇ ਉਹਨੂੰ ਨਸ਼ਾ ਵਗੈਰਾ ਦਿੱਤਾ। ਉਹ ਤੋਂ ਬਾਅਦ ਕੋਈ ਜ਼ਹਿਰੀਲਾ ਕੋਈ ਜ਼ਹਿਰੀਲੀ ਚੀਜ਼ ਹੈ ਕਿ ਕੀ ਹੈ, ਉਹ ਪੋਸਟਮਾਰਟਮ ਵਿਸਰਾ ਰਿਪੋਰਟ ਤੋਂ ਬਾਅਦ ਕਲੀਅਰ ਹੋਊਗੀ ਕਿ ਕਾਹਦਾ ਉਹਨੇ ਉਹਨੂੰ ਇੰਜੈਕਟ ਕੀਤਾ ਜਾਂ ਉਹਨੂੰ ਦਿੱਤੀ ਚੀਜ਼ ਜਿਹਦੇ ਨਾਲ ਉਹਦੀ ਡੈਥ ਹੋ ਗਈ। ਬਾਕੀ
ਲਾਸ਼ ਲਾਸ਼ ਕਿੰਨੇ ਦਿਨ ਪਈ ਰਹੀ ਜੀ?
ਲਾਸ਼ ਉੱਥੇ ਤਕਰੀਬਨ ਚੌਵੀ ਘੰਟੇ ਉੱਥੇ ਲਾਸ਼ ਜਿਹੜੀ ਹੈਗੀ ਆ ਬਾਹਰ ਹੀ ਬਿਲਡਿੰਗ ਦੇ ਉੱਪਰ ਬਾਹਰ ਪਈ ਰਹੀ ਹੈ ਜੀ।
ਸੱਟਾਂ ਦੇ ਨਿਸ਼ਾਨ ਕਿੱਥੇ ਕਿੱਥੇ ਸੀ ਜੀ, ਕੀ ਸੀ?
ਸੱਟਾਂ ਦੇ ਨਿਸ਼ਾਨ ਕੋਈ ਬਹੁਤੇ ਨਹੀਂ ਹੈਗੇ, ਕਿ ਰਗੜਾਂ ਵਗੈਰਾ ਹੈਗੀਆਂ ਨੇ ਸੱਟਾਂ ਦੇ ਨਿਸ਼ਾਨ। ਬੇਸਿਕਲੀ ਤਾਂ ਜਿਹੜਾ ਹੈਗਾ ਉਹ ਜ਼ਹਿਰੀਲੀ ਚੀਜ਼ ਕਰਕੇ ਜਿਹੜਾ ਹੈਗਾ ਉਹ 'ਤੇ ਬਲੀਡਿੰਗ ਵਗੈਰਾ ਨੱਕ 'ਚੋਂ ਜਾਂ ਮੂੰਹ ਦੇ ਵਿੱਚੋਂ ਹੋਰ ਜਿਹੜੀ ਬਲੀਡਿੰਗ ਹੋਈ ਹੈ।
ਇਹ ਲਾਸ਼ ਦਾ ਪਤਾ ਕਿਵੇਂ ਲੱਗਿਆ ਜੀ ਵੀ ਉੱਥੇ ਪਈ ਹੈ ਪੁਰਾਣੀ ਬਿਲਡਿੰਗ ਦੇ ਉੱਪਰ?
ਲਾਸ਼ ਦਾ ਪਤਾ ਜੀ ਇਹਦੇ ਵਾਰਸਾਂ ਨੂੰ ਹੀ ਉਹਨੇ, ਜਿਹੜਾ ਦੋਸ਼ੀ ਲੜਕਾ ਹੈ, ਪਹਿਲਾਂ ਉਹ ਤੋਂ ਪੁੱਛਗਿੱਛ ਕਰਦੇ ਰਹੇ ਵੀ ਤੇਰੇ ਨਾਲ ਜਿਹੜਾ ਹੈਗਾ ਸੀਗਾ ਸਾਡਾ ਲੜਕਾ ਗਿਆ ਸੀ ਅਤੇ ਉਹਦੇ ਬਾਰੇ ਦੱਸ। ਪਹਿਲਾਂ ਉਹ ਟਾਲ ਮਟੋਲ ਕਰਦਾ ਰਿਹਾ, ਉਹਨੇ ਨਹੀਂ ਦੱਸਿਆ। ਅਖੀਰ ਉਹਨੇ ਜਦੋਂ ਵਾਰ-ਵਾਰ ਉਹਨੂੰ ਪੁੱਛੀ ਗਏ ਤਾਂ ਉਹਨੇ ਹੀ ਫਿਰ ਮਤਲਬ ਉਹਨਾਂ ਨੂੰ ਦੱਸਿਆ ਕਿ ਉੱਥੇ ਤੁਹਾਡੇ ਲੜਕੇ ਦੀ ਲਾਸ਼ ਪਈ ਹੈ ਹੋਸਪਿਟਲ ਦੀ ਡਿਸਪੈਂਸਰੀ ਦੇ ਨਾਲ ਜਿਹੜੀ ਪੁਰਾਣੀ ਬਿਲਡਿੰਗ ਹੈ ਉਹਦੇ ਉੱਪਰ ਲਾਸ਼ ਪਈ ਹੈ, ਤੁਸੀਂ ਉੱਥੇ ਜਾ ਕੇ ਉਹਨੂੰ ਲਾਸ਼ ਨੂੰ ਲੈ ਲਓ।
ਹੁਣ ਕਿਹੜੀ ਧਾਰਾ ਦੇ ਤਹਿਤ ਮਾਮਲਾ ਦਰਜ?
ਇਹਦੇ ਵਿੱਚ ਤਿੰਨ ਸੌ ਦੋ ਆਈ ਪੀ ਸੀ 'ਚ ਅਸੀਂ ਮੁਕੱਦਮਾ ਦਰਜ ਕੀਤਾ। ਦੋਸ਼ੀ ਕੱਲ੍ਹ ਤੁਹਾਨੂੰ ਦੱਸਿਆ ਵੀ ਅਰੈਸਟ ਹੋ ਗਿਆ ਸੀ, ਅੱਜ ਉਹਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ। ਪੇਸ਼ ਕਰਕੇ ਮਾਨਯੋਗ ਅਦਾਲਤ ਵੱਲੋਂ ਦੋ ਦਿਨ ਦਾ ਰਿਮਾਂਡ ਹਾਸਲ ਕੀਤਾ। ਬਾਕੀ ਇਹਦੀ ਅਸੀਂ ਹੋਰ ਹੁਣ ਜਿਹੜੀ ਹੈਗੀ ਹੈ ਡੂੰਘਾਈ ਨਾਲ ਹੋਰ ਇਹਦੀ ਦੋਸ਼ੀ 'ਤੇ ਪੁੱਛਗਿੱਛ ਕਰਾਂਗੇ, ਹੋਰ ਵੀ ਪਹਿਲਾਂ ਤੋਂ ਜਿਹੜੀ ਹੈਗੀ ਇਹਦੀ ਤਫਤੀਸ਼ ਅਮਲ 'ਚ ਲਿਆਂਦੀ ਜਾਊਗੀ।
ਇਹ ਇਕੱਲਾ ਹੀ ਸੀਗਾ ਕਿ ਇਹਦੇ ਨਾਲ ਕੋਈ ਹੋਰ ਵੀ ਸੀਗਾ ਜੀ?
ਕੋਈ ਹੋਰ ਖੁਲਾਸਾ ਵੀ ਹੋ ਸਕਦਾ ਜੀ?
ਨਹੀਂ, ਫਿਲਹਾਲ ਤਾਂ ਇਹ ਇਕੱਲੇ ਦਾ ਹੀ ਰੋਲ ਸਾਹਮਣੇ ਆ ਰਿਹਾ। ਬਾਕੀ ਹੋਰ ਤੁਹਾਨੂੰ ਦੱਸਿਆ ਵੀ ਹੋਰ ਇਹਦੀ ਪੁੱਛਗਿੱਛ ਕਰਦੇ ਹਾਂ, ਜੇ ਹੋਰ ਵੀ ਅੱਗੇ ਕੋਈ ਕਿਸੇ ਹੋਰ ਦੀ ਸ਼ਮੂਲੀਅਤ ਆਉਂਦੀ ਹੈ, ਹੋਰ ਵੀ ਕਿਸੇ ਦਾ ਰੋਲ ਸਾਹਮਣੇ ਆਉਂਦਾ, ਤਾਂ ਉਹਦੇ ਖਿਲਾਫ ਵੀ ਜਿਹੜੀ ਹੈਗੀ ਕਾਰਵਾਈ ਕੀਤੀ ਜਾਊਗੀ।
ਇਹ ਵਾਸੀ ਕਿੱਥੇ ਦਾ ਜੀ, ਕੀ ਪੂਰਾ ਨਾਮ ਕੀ ਹੈ?
ਇਹਦਾ ਨਾਮ ਸੁਪਿੰਦਰ ਸਿੰਘ ਹੈ ਜੀ, ਸੁਪਿੰਦਰ ਸਿੰਘ ਉਰਫ ਸਾਹਿਲ ਡੋਰੇਮੋਨ ਕਹਿੰਦੇ ਨੇ ਇਹਨੂੰ, ਕੱਚੇ ਘਰ ਬੌੜਾ ਗੇਟ ਦਾ ਰਹਿਣ ਵਾਲਾ। ਪਰ ਪਹਿਲਾਂ ਵੀ ਇਹਦੇ ਖਿਲਾਫ ਜਿਹੜਾ ਹੈਗਾ ਖੋਹ ਵਗੈਰਾ ਦੇ ਮੁਕੱਦਮੇ ਦਰਜ ਰਜਿਸਟਰ ਨੇ ਅਤੇ ਆਪ ਵੀ ਇਹ ਨਸ਼ਾ ਵਗੈਰਾ ਕਰਨ ਦਾ ਆਦੀ ਹੈ।